ਸਾਥੀਓ, ਆਪਾਂ ਖੜੇ ਆ ਸੁੱਖੀ ਬਾਈ ਦੇ ਫਾਰਮ ਦੇ ਉੱਤੇ। ਇਹਨਾਂ ਨੇ ਪਨੀਰੀ ਬੀਜੀ ਆ ਪੀ ਆਰ ਇੱਕ ਸੌ ਛੱਬੀ ਦੀ ਵੇਚਣ ਵਾਸਤੇ। ਜੇ ਕਿਸੇ ਨੇ ਲੈਣੀ ਹੋਵੇ ਤਾਂ ਇਹਨਾਂ ਨਾਲ ਸੰਪਰਕ ਕਰ ਸਕਦਾ ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਇਹਨਾਂ ਨੇ ਪਹਿਲਾਂ ਪੀ ਆਰ ਇੱਕ ਸੌ ਇਕੱਤੀ ਦੀ ਪਨੀਰੀ ਵੀ ਵੇਚੀ ਆ। ਤੇ ਹਾਂ ਬਾਈ ਸੁੱਖੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਹੂੰ ਹੂੰ ਹਾਂ ਹਾਂ ਠੀਕ ਆ, ਵਧੀਆ, ਚੜ੍ਹਦੀ ਕਲਾ।
ਹੋਰ ਠੀਕ ਹੋ ਜੀ? ਹਾਂਜੀ।
ਤੇ ਪਨੀਰੀ ਬਾਰੇ ਤੁਹਾਡੇ ਨਾਲ ਗੱਲ ਕਰਦੇ ਆ ਵੀ ਮਤਲਬ ਰੇਟ ਵਗੈਰਾ ਵੀ ਮੌਕੇ ਤੇ ਬਣਾਓ ਬਣਾ ਸਕਦਾ?
ਹਾਂ, ਰੇਟ ਬਸ ਹਾਂ ਬਾਹਲਾ ਨਹੀਂ ਆਪਣਾ ਹੁੰਦਾ, ਵੈਸੇ ਬਾਰਾਂ ਤੇਰਾਂ ਸੌ ਦੇ ਵਿੱਚ ਹਿਸਾਬ ਨਾਲ ਮਰਲਾ ਚੱਲੂ।
ਬਾਰਾਂ ਤੇਰਾਂ ਸੌ ਦੇ ਹਿਸਾਬ ਨਾਲ ਮਰਲਾ ਚੱਲ।
ਹਾਂ ਹਾਂ ਵੀ ਰੇਟ ਇਕੱਤੀ ਦਾ ਤਾਂ ਅਸੀਂ ਮੰਨ ਲਾ ਵੀ ਚੌਦਾਂ ਕੁ ਸੌ ਵੇਚਿਆ ਮੰਨ ਲਾ, ਪੀ ਆਰ ਇਕੱਤੀ ਦਾ, ਉਹ ਸਾਰੀ ਮੰਨ ਲਾ ਵਿਕ ਗਈ। ਉਹ ਬੀ ਵੀ ਸਾਰਾ ਪੀ ਏ ਯੂ ਦਾ ਸੀ, ਲੁਧਿਆਣਾ ਯੂਨੀਵਰਸਿਟੀ ਦਾ।
ਠੀਕ।
ਇਹ ਜਿਹੜਾ ਸੀਡ ਤੁਸੀਂ ਇੱਧਰ ਕੈਮਰਾ ਮਾਰ ਕੇ ਦਿਖਾ ਦੋ, ਇਹ ਸਾਰਾ ਪੀ ਏ ਯੂ ਦਾ ਸੀਡ ਹੈ ਆਪਣਾ, ਜਿਹੜੀ ਇਹ ਲਾਈ ਵੀ ਵੈਰਾਈਟੀ ਹੈ ਪੀ ਆਰ ਇੱਕ ਸੌ ਛੱਬੀ।
ਹੂੰ
ਤੇ ਹਾਂਜੀ, ਸਾਰਾ ਇੱਕ ਸੌ ਮੰਨ ਲਾ ਵੀ ਕੁਛ ਅਸੀਂ ਵੀਹ ਜੂਨ ਨੂੰ ਲਾਈ ਹੈ, ਕੋਈ ਚੌਵੀ ਨੂੰ, ਕੋਈ ਪੰਜ ਛੇ ਨੂੰ, ਐ ਤਿੰਨ ਚਾਰ ਭਾਗਾਂ ਚ ਲਾਈ ਹੈ ਇਹ।
ਠੀਕ ਆ। ਹਾਂ ਹਾਂ ਠੀਕ ਆ, ਅਲੱਗ ਅਲੱਗ ਫਿਰ ਉਹ ਕੱਟ।
ਹਾਂ
ਹਾਂ, ਕਈ ਲੇਟ ਲਾਉਂਦੇ ਆ ਨਾ ਕਿਸਾਨ, ਉਹਨਾਂ ਵਾਸਤੇ ਵੀ ਠੀਕ ਆ।
ਹਾਂ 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 ਪਹਿਲਾਂ ਇਹਨੂੰ ਲਾਵੋਗੇ ਤੇ ਝਾੜ ਨਹੀਂ ਦੇ ਰਹੀ, ਜੇ ਤੁਸੀਂ ਪਹਿਲਾਂ ਗੇਤੀ ਲਾਵੋਗੇ ਇਹਨੂੰ
ਠੀਕ ਆ, ਅਗੇਤਾ ਝਾੜ ਨਹੀਂ ਦੇ।
ਗੇਤੀ ਝਾੜ ਨਹੀਂ ਦਿੰਦੀ।
ਨਹੀਂ, ਤੁਹਾਡੇ ਹਿਸਾਬ ਨਾਲ ਕਿੰਨੀ ਤਰੀਕ ਤੋਂ ਲਾਉਣ ਵੀ?
ਇਹ ਪੰਦਰਾਂ ਤੋਂ ਜੇ ਸਟਾਰਟਿੰਗ ਕਰਨ ਵਾਲਾ ਵੀ ਜਿਹਨੇ ਜੇ ਸੀ ਕਹਿੰਦੇ ਆਲੂ ਉਲੂ ਨਾਲ ਚਲੋ ਗੇਤਾ ਲਾ ਲੇ, ਪਰ ਉਹ ਝਾੜ ਨਹੀਂ ਦੇਣਾ ਜ਼ਿਆਦੇ। ਅਸਲੀ ਤਾਂ ਇਹ ਪੰਦਰਾਂ ਮੰਨ ਲਓ ਤੁਸੀਂ ਚੜ੍ਹਦੇ ਸਾਉਣ,
ਠੀਕ ਆ, ਦੇਸੀ ਮਹੀਨਿਆਂ 'ਚ ਦੇਖੀਏ ਤਾਂ ਚੜ੍ਹਦੇ ਸਾਉਣ ਲਾ ਲੈਣ ਵਧੀਆ।
ਚੜ੍ਹਦੇ ਸਾਉਣ ਇਹਨੂੰ ਵੀਹ ਪੱਚੀ ਤੋਂ ਤੀਹ ਦਿਨਾਂ ਦੀ ਪਨੀਰੀ ਹੋਵੇ ਵੱਧ ਤੋਂ ਵੱਧ।
ਹਾਂ, ਠੀਕ ਆ।
ਤੇ ਹਾਂ, ਉਸ ਤੋਂ ਬਾਅਦ ਤੁਸੀਂ ਮੰਨ ਲਓ ਵੀ ਜਾਂ ਸਹੀ ਮੰਨਗੇ ਤਾਂ ਆਪਾਂ ਪੰਜ ਸੱਤ ਸਾਉਣ ਹੈਂ ਉੱਥੋਂ ਸਟਾਰਟ ਕਰ ਸਕਦੇ, ਜਾਂ ਪੰਦਰਾਂ ਤਰੀਕ ਤੋਂ, ਪੰਦਰਾਂ ਜੁਲਾਈ ਤੋਂ।
ਹੂੰ ਤੇ ਠੀਕ। ਹੂੰ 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 ਤੁਸੀਂ ਤਾਂ ਖੇਤੀ ਦਾ ਕੰਮ ਬਹੁਤ ਸਾਲਾਂ ਤੋਂ ਕਰਦੇ ਹੋ, ਮੈਨੂੰ ਪਤਾ। ਹੂੰ ਹੂੰ ਤੇ ਠੀਕ ਆ, ਤੇ ਉਹ ਵੀ ਪੜ੍ਹੇ ਲਿਖੇ ਕਿਸਾਨ ਨੇ ਤੇ ਤਕਨੀਕ ਨਾਲ ਖੇਤੀ ਕਰਦੇ ਨੇ, ਪੀ ਏਜੂ ਨਾਲ ਜੁੜੇ ਵੇ ਨੇ।
ਹਾਂਜੀ ਹਾਂ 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 ਇੱਕ ਵਾਰ ਹਾਂਜੀ,
ਤੇ ਹੋਰ ਕੀ ਕਹਿੰਦੇ ਤੁਸੀਂ?
ਇੱਕ ਅਸੀਂ ਆਹ ਵੈਰਾਈਟੀ ਦਿਖਾ ਰਹੇ ਹਾਂ, ਸਾਡੇ ਕੋਲ ਤਿੰਨ ਕਿਲੋ ਸੀਡ ਸੀ ਆ ਜਿਹੜੀ ਆਹ ਤੁਸੀਂ ਆਹ ਕਿਆਰੀ ਦੇਖ ਰਹੇ ਹੋ ਇੱਧਰ, ਇਹਦਾ ਕੈਮਰਾ ਮਾਰ ਦਿਓ।
ਠੀਕ ਆ। ਠੀਕ ਆ।
ਇਹ ਇੱਕ ਸੌ ਛੱਬੀ ਦਾ ਲੈਣ ਸਾਡੇ ਕੋਲ ਸਿਲੈਕਸ਼ਨ ਲੈਣ, ਇਹਦੇ ਵਿੱਚ ਇਹ ਤਿੰਨ ਕਿਲੋ ਵੀ ਸਾਡੇ ਕੋਲ ਬਣੇ ਪਿਛਲੇ ਸਾਲ ਦਾ।
ਹੂੰ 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 ਹੂੰ
ਇਹ ਨਾ ਮੰਨ ਲਓ ਜਿਵੇਂ ਆਪਣੇ ਇੱਕ ਸੌ ਛੱਬੀ ਪਨੀਰੀ ਪੱਕ ਜਾਂਦੀ ਹੈ ਜਾਂ ਪਨੀਰੀ ਦੀ ਉਮਰ ਪੈਂਤੀ ਚਾਲੀ ਪੰਤਾਲੀ ਦਿਨਾਂ ਦੀ ਹੋ ਗਈ, ਉਹ ਤੀਹ ਦੀ ਤੀਹ ਦਿਨਾਂ ਤੋਂ ਬਾਅਦ ਇੱਕ ਸੌ ਛੱਬੀ ਹੈ, ਉਹ ਤੀਲਾ ਜਿਹਾ ਕੱਢਣ ਲੱਗੇ, ਨਿਸਰਨ ਲੱਗ ਜਾਂਦੇ, ਬੂਟਾ ਨਹੀਂ ਮਾਰਦੀ।
ਹੂੰ ਹੂੰ ਅੱਛਾ।
ਇਹ ਵੈਰਾਈਟੀ ਛੱਬੀ ਚੋਂ ਹੀ ਹੈ ਤੇ ਇੱਕ ਸੌ ਮੰਨ ਲਈ ਪੰਜ ਤੋਂ ਸੱਤ ਦਿਨ ਵੱਧ ਲਊਗੀ ਪੀ ਆਰ ਇੱਕ ਸੌ ਛੱਬੀ ਨੂੰ, ਤੇ ਤੀਲਾ ਜਿਹਾ ਨਾ ਕੱਢੂਗੀ, ਤੇ ਝਾੜ ਮੰਨ ਲਾ ਵੀ ਵੱਧ ਆ ਉਹਦੇ ਨਾਲ ਵੀ ਥੋੜਾ ਬਹੁਤ ਵੱਧ ਹੈ, ਜ਼ਿਆਦੇ ਹੈ।
ਠੀਕ। ਹੂੰ ਹੂੰ ਠੀਕ ਆ। ਹੂੰ ਉਹ ਉਹਦੇ ਨਾਲ ਸੋਧ ਚ ਆ।
ਹਾਂ ਸੋਚ ਹੈ, ਪਰ ਵੱਡੀ ਖਾਸੀ ਗੱਲ ਹੈ ਵੀ ਇੱਕ ਤਾਂ ਪੰਜ ਤੋਂ ਸੱਤ ਦਿਨ ਇਹ ਵੱਧ ਲਊਗੀ, ਤੇ ਇੱਕ ਉਹ ਜਿਹੜਾ ਜੇ ਚਾਲੀ ਦਿਨਾਂ ਦੀ ਪਨੀਰੀ ਲਾ ਦਈਏ ਇਹਦੀ, ਉਹ ਤੀਲਾ ਜਿਹਾ ਨਹੀਂ ਕੱਢੂਗੀ ਇਹ, ਤੇ ਡਿੱਗਣ ਦੀ ਕੋਈ ਪ੍ਰੋਬਲਮ ਨਹੀਂ, ਐ ਵੱਢਣ ਵੇਲੇ ਕਰਚੇ ਹਰੇ ਰਹਿਣਗੇ, ਬੂਟਾ ਥੋੜਾ ਜਿਹਾ ਜ਼ਿਆਦਾ ਮਾਰਦੀ ਉਹਦੇ ਨਾਲ।
ਠੀਕ ਆ। ਠੀਕ। ਠੀਕ ਆ। ਹੂੰ ਠੀਕ।
ਤੇ ਅਸੀਂ ਲਾਵਾਂਗੇ ਇਸ ਵਾਰ ਥੋੜਾ ਦੋ ਤਿੰਨ ਕਿਲੋ ਵੀ ਸਾਡੇ ਕੋਲੇ ਬਣੇ।
ਤੇ ਬਾਕੀ ਆਪਣਾ ਸੁੱਖੀ ਇਸ ਤਰ੍ਹਾਂ ਦੱਸ ਦਿਓ ਤੁਸੀਂ ਵੀ ਨਾ ਵੀ ਤੁਹਾਡਾ ਐਡਰੈਸ ਦੱਸ ਦਿਓ ਇੱਕ ਤਾਂ ਇੱਥੇ ਤੇ ਹਾਂ ਵੀ।
ਤੇ
ਹੂੰ
ਸਾਡਾ ਜਿਹੜਾ ਐਡਰੈਸ ਆ ਬਾਈ ਜੀ, ਇਹ ਹੈਗਾ ਮੈਂ ਪਿੰਡ ਪੀਪਲੀ ਕੋਠੇ, ਮਹਿਰਾਜ, ਜ਼ਿਲ੍ਹਾ ਬਠਿੰਡਾ। ਥਰਮਲ ਦਿਖਾ ਸਕਦੇ, ਥਰਮਲ ਦੀ ਬੈਕ ਸਾਈਡ ਹਾਈਵੇ ਜਿਹੜਾ ਨੈਸ਼ਨਲ ਨੰਬਰ ਸੱਤ ਚੱਲਦਾ, ਬਰਨਾਲਾ ਚੰਡੀਗੜ੍ਹ ਪਟਿਆਲਾ ਰੋਡ ਬਠਿੰਡਾ, ਉੱਥੋਂ ਚਾਰ ਕਿਲੋਮੀਟਰ ਬੈਕ ਸਾਈਡ ਵੱਡੇ ਗੁਰੂਸਰ ਗੁਰਦੁਆਰੇ ਕੋਲੇ।
ਹਾਂ, ਵੱਡੇ ਗੁਰੂਸਰ ਗੁਰਦੁਆਰੇ ਕੋਲੇ, ਇਤਿਹਾਸਕ ਕੋਲੇ, ਛੇਵੇਂ ਪਾਤਸ਼ਾਹ ਦੀ ਤੀਸਰੀ ਜੰਗ ਹੋਈ ਹੈ।
ਹਾਂ, ਇਤਿਹਾਸਕ ਕੋਲੇ ਤੇ ਪੀਪਲੀ ਕੋਠੇ ਜੀ, ਜ਼ਿਲ੍ਹਾ ਬਠਿੰਡਾ।
ਹਾਂ, ਪਿਪਲੀ ਕੋਠੇ ਨੇ।
ਤੇ ਨੰਬਰ ਸਾਡਾ ਹੈਗਾ ਚੁਰਾਨਵੇਂ ਇੱਕ ਸੌ ਬਹੱਤਰ ਚੁਰਾਸੀ, ਸੌਰੀ ਚੁਰਾਨਵੇਂ ਸੱਤ ਸੌ ਸਤਾਸੀ ਚੁਹੱਤਰ ਪੰਜ ਸੌ ਨੌ, ਚੁਰਾਨਵੇਂ ਸੱਤ ਸੌ ਸਤਾਸੀ ਚੁਹੱਤਰ ਪੰਜ ਸੌ ਨੌ।
ਹਾਂ ਹਾਂ। ਅੱਛਾ, ਠੀਕ ਆ ਬਾਈ ਜੀ, ਕਿਸੇ ਨੇ ਵੀ ਇਹ ਪਨੀਰੀ ਲੈਣੀ ਹੋਵੇ ਤਾਂ ਇਹਨਾਂ ਨਾਲੋਂ ਸੰਪਰਕ ਕਰ ਸਕਦਾ।
ਹਾਂ, ਇੱਧਰ ਵੀ ਸਾਡੇ ਮੰਨ ਲਾ ਵੀ ਜਿਹੜੇ ਆਹ ਟਰਾਇਲ ਤੁਹਾਨੂੰ ਦਿਖਾ ਸਕਦੇ ਆ, ਇਹ ਕੁਛ ਬਾਸਮਤੀ ਦੇ ਆ, ਕੰਮ ਚੱਲ ਰਿਹਾ।
ਹੂੰ ਹੂੰ ਹੂੰ।
ਤੇ
ਇੱਕ ਮਿੰਟ ਹੋਰ।
ਇਹ ਜਿਹੜਾ ਟਰਾਇਲ ਇਹ ਬਾਸਮਤੀ ਹੈ, ਪੰਦਰਾਂ ਸੌ ਨੌ ਸਾਡੀ ਸਿਲੈਕਸ਼ਨ ਲੈਣੀ ਹੈ। ਇਹ ਝੰਡਾ ਰੋਗ ਨਾ ਮਾਤਰ ਹੀ ਆਊ, ਇਹਨੂੰ ਆਉਂਦਾ ਹੀ ਨਹੀਂ, ਬਿਲਕੁਲ ਕੰਮ ਚੱਲ ਰਿਹਾ।
ਠੀਕ ਆ, ਠੀਕ। ਹੂੰ।
ਤੇ ਆਹ ਜਿਹੜੀਆਂ ਵੈਰਾਈਟੀਆਂ ਸਾਰੀਆਂ ਇਹ ਵੀ ਘੱਟ ਸਮੇਂ ਵਾਲੀਆਂ, ਇੱਕ ਸੌ ਪੰਦਰਾਂ ਤੋਂ ਵੀਹ ਤੋਂ ਪੱਚੀ ਦਿਨ ਦੇ ਵਿੱਚ ਇਹ ਸਾਰੇ ਮੰਨ ਲਾ ਵੀ ਜਿਹੜੇ ਸਾਡੇ ਕ੍ਰੋਸ ਲੱਗੇ ਵੇ ਸਾਰੇ, ਜਿਹੜੇ ਅਸੀਂ ਕ੍ਰੋਸ ਕਰੇ ਆ, ਸਾਰੀਆਂ ਉਹਦੀਆਂ ਲੈਣਾ, ਕੋਈ ਕਿਲੋ ਆ, ਕੋਈ ਦੋ ਕਿਲੋ ਆ।
ਠੀਕ ਆ। ਹੂੰ ਹੂੰ
ਇਸ ਤਰ੍ਹਾਂ ਤੁਸੀਂ ਇੱਧਰੋਂ ਦਿਖਾ ਸਕਦੇ ਹੋ ਸਾਰੇ। ਆ ਆ ਜਿਹੜੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਇਹ ਸਾਡੇ ਆਪ ਦੇ ਕ੍ਰੋਸ ਆ ਸਾਰੇ।
ਹੂੰ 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 ਹੂੰ।
ਤੇ ਬਾਕੀ ਅਸੀਂ ਜਿਹੜੇ ਉਹ ਨਵੀਆਂ ਉਧਰ ਤਿਆਰ ਕਰੇ, ਉਹ ਵੀ ਤੁਹਾਨੂੰ ਦਿਖਾ ਦਿੰਦੇ ਕ੍ਰੋਸ।
ਚਲੋ
ਹੈਲੋ, ਹਾਂਜੀ ਬਾਈ ਜੀ, ਪਹਿਲਾਂ ਆਪਾਂ ਉਧਰ ਤੁਹਾਨੂੰ ਟਰਾਇਲ ਦਿਖਾਈ, ਆਹ ਵੀ ਦਿਖਾ ਰਹੇ ਹਾਂ, ਇਹ ਵੀ ਟਰਾਇਲ ਹੀ ਹੈ ਸਾਡੇ ਕੋਲ ਜਿਹੜੇ ਆਪਦੇ ਜਿੰਨੇ ਅਸੀਂ ਕ੍ਰੋਸ ਕਰੇ ਆ ਉਹਦੇ ਟਰਾਇਲ। ਤੇ ਬਾਕੀ ਤੁਹਾਨੂੰ ਆਹ ਦਿਖਾ ਦਿੰਦੇ ਜਿਹੜੇ ਟਰਾਇਲ ਸਾਡੇ ਕੋਲੇ ਲੱਗੇ ਵੇ ਆ ਸਾਰੇ। ਇਹ ਆਹ ਪੂਸਾ ਚ ਤਾਂ ਪੀਲਾ ਪੂਸਾ ਦਾ ਕ੍ਰੋਸ ਆ ਜੀ।
ਠੀਕ ਆ, ਠੀਕ ਠੀਕ ਠੀਕ।
ਤੇ ਇਹ ਸਾਰੇ ਆਹ ਟਰਾਇਲ ਹੀ ਹੈ ਸਾਡੇ ਕੋਲੇ ਜਿੰਨੇ ਲੱਗੇ ਵੇ ਆ ਇਹ।
ਇਹ ਨਵੀਆਂ ਵੈਰਾਈਟੀਆਂ ਦੇ ਟਰਾਇਲ ਲਾਏ?
ਹਾਂ, ਆਪਦੀ ਸਾਰੇ ਸਾਰੇ ਤੁਰ ਤਿੱਕਰ ਤੁਹਾਨੂੰ ਜਿਹੜੇ ਦਿਖਾ ਰਹੇ ਆ।
ਠੀਕ। ਹੂੰ।
ਇੱਧਰ ਸਿੱਧੀ ਬਿਜਾਈ ਦਾ ਵੀ ਦਿਖਾ ਦੇ ਪਰ।
ਹਾਂ ਵੀ ਕਿਸਾਨ ਭਰਾਵੋ, ਜੇ ਕਿਸੇ ਨੇ ਵੀ ਪਨੀਰੀ ਲੈਣੀ ਹੋਵੇ ਤਾਂ ਇਹਨਾਂ ਬਾਈ ਜੀ ਨਾਲ ਐਡਰੈਸ ਤੁਹਾਨੂੰ ਦੱਸਤਾ, ਸੰਪਰਕ ਕਰ ਸਕਦਾ। ਇਹਨਾਂ ਕੋਲੇ ਲਗਭਗ ਇੱਕ ਕਿੱਲਾ ਪਨੀਰੀ ਦਾ ਬੀਜਿਆ ਵਾ ਤੇ ਪਨੀਰੀ ਇਹਨਾਂ ਕੋਲੇ ਤਿਆਰ ਆ, ਆਪਣੀ ਪਨੀਰੀ ਬੁੱਕ ਕਰਵਾ ਸਕਦੇ ਹੋ। ਧੰਨਵਾਦ।